Tarn Taran by election ਲਈ ਜੋ VOTING ਹੈ ਉਹ ਸ਼ੁਰੂ ਹੋ ਚੁੱਕੀ ਹੈ ਔਰ ਅੱਜ ਦੇਖ ਸਕਦੇ ਹਾਂ ਕਿ ਅਸੀਂ ਇਸ ਵੇਲੇ ਅ, ਬੂਥ ਨੰਬਰ ਇੱਕ ਸੌ ਤੇਰਾਂ ਤੇ ਹਾਂ, ਜੋ ਕਿ ਤਰਨਤਾਰਨ ਸ਼ਹਿਰ ਦੇ ਵਿੱਚ ਹੈ, ਔਰ ਭਾਰੀ ਗਿਣਤੀ ਦੇ ਵਿੱਚ ਹੁਣੇ ਹੀ ਲੋਕ ਜਿਹੜੇ ਆ ਬਾਹਰ ਆਉਣਾ ਸ਼ੁਰੂ ਹੋ ਗਏ ਨੇ, ਚਾਹੇ ਮਹਿਲਾਵਾਂ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਨੌਜਵਾਨ ਹੋਣ, ਅ, ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆਣੇ ਸ਼ੁਰੂ ਹੋਏ ਹੈ। ਤੁਸੀਂ ਦੇਖ ਸਕਦੇ ਹੋ ਕਤਾਰ ਲੱਗੀ ਹੋਈ ਹੈ, ਕਿਉਂਕਿ ਤਰਨਤਾਰਨ ਦਾ ਬਾਈ ਇਲੈਕਸ਼ਨ ਇਸ ਲਈ ਅ, ਹੋ ਰਿਹਾ ਹੈ ਕਿਉਂਕਿ ਅ, ਇੱਥੇ ਜਿਹੜੇ ਐਮਐਲਏ ਸੀਗੇ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਡੈਥ ਹੋ ਗਈ ਸੀ ਔਰ ਉਸ ਤੋਂ ਬਾਅਦ ਅ, ਹਰਮੀਤ ਸਿੰਘ ਸੰਧੂ, ਜੋ ਕਿ ਅਕਾਲੀ ਦਲ ਚੋਂ ਆਏ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ। ਅ, ਅਕਾਲੀ ਦਲ ਵੱਲੋਂ ਸੁਖਵਿੰਦਰ ਕੌਰ ਨੇ, ਅ, ਕਰਨਵੀਰ ਬੁਰਜ ਨੇ ਕਾਂਗਰਸ ਵੱਲੋਂ, ਹਰਜੀਤ ਸੰਧੂ ਨੇ ਬੀਜੇਪੀ ਵੱਲੋਂ ਔਰ ਵੱਡੀ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਹੈ ਅਕਾਲੀ ਦਲ ਵਾਰਿਸ ਪੰਜਾਬ ਦਾ, ਉਹਨਾਂ ਵੱਲੋਂ ਮਨਦੀਪ ਸਿੰਘ ਜਿਹੜੇ ਹੈ ਉਹ ਅ, ਜਿਹੜੇ ਹੈ ਚੁਣਾਵ ਮੈਦਾਨ ਦੇ ਵਿੱਚ ਨੇ। ਸੋ ਬੜਾ ਇਹਨੂੰ ਅ, ਵਿਰੋਧੀਆਂ ਵੱਲੋਂ ਜਾਂ ਦੂਜਿਆਂ ਵੱਲੋਂ ਸੈਮੀਫਾਈਨਲ ਸਮਝਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ, ਕਿਉਂਕਿ ਅ, ਵੈਸੇ ਵੀ ਵਿਧਾਨ ਸਭਾ ਇਲੈਕਸ਼ਨ ਜਿਹੜਾ ਪੰਜਾਬ ਦਾ ਹੋਣਾ ਹੈ, ਲੇਕਿਨ ਅ, ਵੋਟਰਾਂ ਨਾਲ ਗੱਲ ਕਰਾਂਗੇ ਵੀ ਕੀ ਸੋਚ ਕੇ ਵੋਟ ਪਾਉਂਦੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਜਿੰਦਰ ਸਿੰਘ ਜੀ।
ਮਨਿੰਦਰ ਜੀ, ਅ, ਬੜੀ ਕੈਂਪੇਨ ਹੋਇਆ, ਬੜਾ ਜ਼ਿਆਦਾ ਇੱਥੇ ਮਾਹੌਲ ਬਣਿਆ ਇਲੈਕਸ਼ਨ ਦਾ ਤੇ ਅੱਜ VOTING ਹੋ ਰਹੀ ਹੈ, ਕਿਹੜੇ ਮੁੱਦਿਆਂ ਨੂੰ ਧਿਆਨ 'ਚ ਰੱਖ ਕੇ ਵੋਟਾਂ ਪਾਉਂਦੇ ਹੋ?
ਮੁੱਦੇ ਤੇ ਕਾਫੀ ਆ ਜੀ, ਕਾਫੀ ਆਪਣੇ ਮੈਡੀਕਲ ਤੇ ਵੀ ਆ ਮੁੱਦੇ, ਵਿੱਦਿਆ ਤੇ ਮੁੱਦੇ ਆ ਜੀ।
ਹੂੰ
ਬੱਚਿਆਂ ਦੇ ਦੂਰ ਜਾਣਾ ਪੈਂਦਾ ਬੱਚਿਆਂ ਨੇ, ਇੱਥੇ ਕੋਈ ਮੈਡੀਕਲ ਕਾਲਜ ਨਹੀਂ ਹੈਗਾ, ਕੋਈ ਡਿਗਰੀ ਕਾਲਜ ਨਹੀਂ ਹੈਗਾ ਵੀ।
ਹਾਂ ਹਾਂ
ਇਹੋ ਜਿਹੀਆਂ ਮੰਗਾਂ ਕੀਤੀਆਂ ਆਪਾਂ ਜੀ।
ਹੂੰ ਤੇ ਲੱਗਦਾ ਵੀ ਇਹਦੇ ਨਾਲ ਚੇਂਜ ਆਏਗਾ, ਚੀਜ਼ਾਂ ਠੀਕ ਹੋਣਗੀਆਂ ਇਸ ਇਲੈਕਸ਼ਨ ਤੋਂ ਬਾਅਦ?
ਹਾਂਜੀ, ਹੋਊਗਾ ਜੀ, ਜ਼ਰੂਰ ਹੋਊਗਾ।
ਹਾਂ ਹੂੰ ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ।
ਭੁਪਿੰਦਰ ਸਿੰਘ।
ਹਾਂਜੀ ਭੁਪਿੰਦਰ ਜੀ, ਕੀ ਕੀ ਧਿਆਨ 'ਚ ਰੱਖ ਕੇ ਵੋਟ ਪਾਉਂਦੇ ਹੋ, ਕਿਹੜੇ ਮੁੱਦੇ?
ਹਾਂਜੀ। ਮੁੱਦੇ ਤੇ ਮੈਂ ਅਜੇ ਕਦੀ ਸੋਚੇ ਨਹੀਂ, ਕੋਈ ਗੱਲ ਨਹੀਂ, ਬਸ ਕਾਰੋਬਾਰ ਵੱਲ ਹੀ ਧਿਆਨ ਹੈ ਆਪਣੇ ਵੱਲ।
ਨਹੀਂ ਸੋਚੇ। ਕਾਰੋਬਾਰ।
ਹਾਂ, ਬਸ ਵੋਟ ਦਾ ਤਾਂ ਹੱਕ ਹੈ ਬਣਦਾ ਹੈ, ਵੋਟ ਪਾਉਣ ਰਹੇ।
ਹੂੰ ਹਾਂ ਹੂੰ ਕੀ ਜੀ ਮੁੱਖ ਮੁੱਖ ਮੁਸ਼ਕਲਾਂ ਕੀ ਤਰਨਤਾਰਨ ਵਾਸੀਆਂ ਨੂੰ ਕੀ ਮੁਸ਼ਕਲਾਂ ਆਉਂਦੀਆਂ ਜਦੋਂ ਵੋਟ ਪਾਉਣ ਆਉਂਦੇ ਆ?
ਹਾਂਜੀ ਹਾਂਜੀ।
ਕੀ ਇਸ ਇਸ਼ੂ ਇਸ਼ੂ ਕੀ ਇਸ ਰੀਜਨ ਦੇ?
ਵੋਟ ਪਾਉਣ ਦੀ ਤੇ ਪ੍ਰੋਬਲਮ ਤੇ ਕੋਈ ਨਹੀਂ ਆ ਰਹੀ।
ਨਹੀਂ ਨਹੀਂ, ਬ- ਮਤਲਬ ਮੁਸ਼ਕਲਾਂ ਵੈਸੇ ਤਰਨਤਾਰਨ ਵਾਲਿਆਂ ਨੂੰ ਕੀ ਹੈ?
ਮੁਸ਼ਕ ਮੁਸ਼ਕਲਾਂ ਇਹ ਆ ਕਿ ਕੋਈ ਇੱਥੇ ਕਾਰੋਬਾਰ ਨਹੀਂ ਹੋ ਰਿਹਾ, ਕੋਈ ਸੜਕ ਨਹੀਂ ਬਣੀ, ਕੋਈ ਨਾਲੀ ਕੀ ਇੱਥੇ ਰਿਪੇਅਰ ਨਹੀਂ ਚੱਲ ਰਹੀ।
ਹਾਂ
ਐਡੇ ਐਡੇ ਟੋਏ ਪੜੇ ਆ ਸੜਕਾਂ ਦੇ ਵਿੱਚ, ਸੀਵਰ ਬੰਦ ਪੜੇ ਆ।
ਹਾਂ ਹਾਂ
ਇਹ ਵੀਹ ਸਾਲ ਤੋਂ ਬਾਅਦ ਪਹਿਲੇ ਸੜਕ ਬਣੀ ਬਣਨ ਲੱਗੀ ਹੁਣ, ਜਦੋਂ ਦੀ ਆਪਣੀ ਅਕਾਲੀ ਦਲ ਸਰਕਾਰ ਸਰਕਾਰ ਹੈ ਨਾ ਬਾਦਲ ਦੀ, ਉਦੋਂ ਦੀ ਬਣੀ ਵੀ ਆ, ਜਦੋਂ ਚਾਰ ਸੌ ਸਾਲਾਂ ਬਣਾਇਆ।
ਹਾਂ ਹਾਂ ਹੂੰ
ਉਸ ਤੋਂ ਬਾਅਦ ਮੁੜ ਕੇ ਕੋਈ ਇੱਥੇ ਸੜਕ ਰਿਪੇਅਰ ਨਹੀਂ ਹੋਈ, ਕੋਈ ਗਲੀ ਮੁਹੱਲੇ ਦੇ ਵਿੱਚ ਪੈਸਾ ਨਹੀਂ ਲੱਗਾ।
ਹੂੰ ਹੂੰ
ਸਾਰੇ ਆਉਂਦੇ ਆ, ਲਾਰੇ ਲਾ ਕੇ ਚੱਲ ਜਾਂਦੇ ਆ। ਜਦੋਂ ਆਉਂਦੇ ਆ, ਪਿਛਲੀਆਂ ਦਸ ਸਾਲ ਹੋ ਗਏ, ਇੱਕ ਕਿਸੇ ਨੇ ਗਲੀ 'ਚ ਇਹ ਆਣ ਕੇ ਨਹੀਂ ਪੁੱਛਿਆ ਕਿ ਤੁਹਾਡੇ ਘਰ-ਬਾਰ 'ਚ ਕੀ ਚੱਲਣ ਦਿਆ, ਕੀ ਹਿਸਾਬ ਕਿਤਾਬ ਆ, ਕਿੱਥੋਂ ਰੋਟੀ ਖਾਂਦੇ, ਕੀ ਕਰਦੇ ਜੇ।
ਹੂੰ ਹੂੰ
ਅਸੀਂ ਆਟੋ ਚਲਾ ਕੇ ਗੁਜ਼ਾਰਾ ਕਰਦੇ ਆ, ਮਹਿੰਗਾਈ ਬਹੁਤ ਜ਼ਿਆਦੀ ਆ ਤੇ ਘਰ ਦੇ ਖਰਚਾ ਨਹੀਂ ਪੂਰਾ ਆ ਰਿਹਾ ਤੇ ਬੱਚਿਆਂ ਨੂੰ ਉਤਨਾ ਕੋਈ ਪ੍ਰੋਬਲਮ ਨਹੀਂ ਆ, ਬੱਚਿਆਂ ਦੀ ਕੋਈ ਆ ਨਹੀਂ ਆ ਨਹੀਂ ਰਹੀ ਕੋਈ ਮ- ਸਹੂਲਤ।
ਹੂੰ
ਜੇ ਕੋਈ ਸਰਕਾਰ ਦੇ ਵੱਲੋਂ ਪੈਸੇ ਆਉਂਦਾ, ਕੋਈ ਕਿਸੇ ਤੱਕ ਨਹੀਂ ਪਹੁੰਚਦਾ, ਕਿਸੇ ਨੂੰ ਕੋਈ ਸਹੂਲਤ ਕੋਈ ਨਹੀਂ ਦੇ ਰਹੇ। ਠੀਕ ਹੈ।
ਹਾਂ, ਸੋ ਤੁਸੀਂ ਸੁਣਿਆ ਵੀ ਕਿਸ ਤਰ੍ਹਾਂ ਲੋਕ ਜਿਹੜੇ ਆ ਬਾਹਰ ਨਿਕਲੇ ਨੇ ਵੋਟ ਪਾਉਣ ਲਈ। ਚੌਦਾਂ ਤਰੀਕ ਨੂੰ ਨਤੀਜੇ ਆਉਣਗੇ, ਲੇਕਿਨ ਡਿਵੈਲਪਮੈਂਟ ਵੀ ਇੱਕ ਇਸ਼ੂ ਜਿਹੜਾ ਉਹ ਨਜ਼ਰ ਆਉਂਦਾ ਜਦੋਂ ਆਪਾਂ ਲੋਕਾਂ ਨਾਲ ਗੱਲ ਕਰਦੇ ਹਾਂ। ਸੋ ਉਮੀਦ ਹੈ ਲੋਕਾਂ ਨੂੰ ਵੋਟ ਪਾਉਣ ਆਏ ਨੇ ਕਿ ਚੀਜ਼ਾਂ ਦੁਬਾਰਾ ਤਰਨਤਾਰਨ ਲਈ ਬਦਲਣਗੀਆਂ। ਤਰਨਤਾਰਨ ਤੋਂ ਕੈਮਰਾ ਪਰਸਨ ਗਿਰੀਸ਼ ਨਾਲ ਅਸੀਮ ਬੱਸੀ, Punjab Tak.